ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਕੌਫੀ। ਕੌਫੀ ਬਣਾਵਾਂਗੇ ਆਪਾਂ ਕੈਫੇ ਵਾਲੀ। ਤੇ ਇੱਥੇ ਮੈਂ ਦੋ ਚਮਚੇ ਆਪਾਂ ਕੌਫੀ ਦੇ ਪਾ ਦੇਵਾਂਗੇ। ਦੋ ਚਮਚੇ ਆਪਾਂ ਕੌਫੀ ਦੇ ਪਾਤੇ ਸੀ। ਤੇ ਹੁਣ ਆਪਾਂ ਖੰਡ ਪਾ ਦੇਵਾਂਗੇ। ਚਾਰ ਚਮਚੇ ਮੈਂ ਖੰਡ ਦੇ ਪਾਤੇ ਸੀ। ਖੰਡ ਆਪਾਂ ਜਿੰਨਾ ਵੀ ਆਪਾਂ ਮਿੱਠਾ ਪਸੰਦ ਕਰਦੇ ਓਨੀ ਖੰਡ ਪਾ ਸਕਦੇ ਹਾਂ। ਥੋੜਾ ਜਿਹਾ ਆਪਾਂ ਪਾਣੀ ਪਾ ਦੇਵਾਂਗੇ। ਪਾਣੀ ਮੈਂ ਕੋਸਾ ਕਰਕੇ ਲਿਆ ਸੀ। ਦੋ ਤਿੰਨ ਚਮਚੇ ਮੈਂ ਪਾਣੀ ਪਾਤਾ ਸੀ। ਤੇ ਕੌਫੀ ਨੂੰ ਆਪਾਂ ਫੈਂਟ ਲਵਾਂਗੇ ਪੋਣੀ ਦੇ ਨਾਲ, ਜਿੰਨਾ ਆਪਾਂ ਰੋਜ਼ ਇਹਨੂੰ ਵਰਤਦੇ ਹਾਂ ਚਾਹ ਪੋਣੀ ਦੇ ਨਾਲ। ਤੇ ਹੁਣ ਮੈਂ ਇਸ ਤਰ੍ਹਾਂ ਇਹਨੂੰ ਦਸ ਮਿੰਟ ਵਾਸਤੇ ਆਪਾਂ ਇਸ ਤਰ੍ਹਾਂ ਹੀ ਇਹਨੂੰ ਫੈਂਟੀ ਜਾਵਾਂਗੇ ਤੇ ਝੱਗਦਾਰ ਕੌਫੀ ਬਣ ਕੇ ਤਿਆਰ ਹੋਏਗੀ। ਤੇ ਬਹੁਤ ਵਧੀਆ ਇਸ ਤਰ੍ਹਾਂ ਜਲਦੀ ਕੌਫੀ ਬਣ ਕੇ ਰੈਡੀ ਹੋ ਜਾਂਦੀ ਆ। ਪੰਜ ਮਿੰਟ ਹੋ ਗਏ ਸੀ ਆਪਾਂ ਨੂੰ ਕੌਫੀ ਨੂੰ ਇਸ ਤਰ੍ਹਾਂ ਫੈਂਟਦੇ ਆ, ਤੇ ਹਲੇ ਮੈਨੂੰ ਪੰਜ ਛੇ ਮਿੰਟ ਹੋਰ ਲੱਗਣਗੇ। ਤੇ ਅੱਗੇ ਨਾਲੋਂ ਕਾਫੀ ਜ਼ਿਆਦਾ ਫੈਂਟੀ ਗਈ ਹੈ ਕੌਫੀ। ਦਸ ਮਿੰਟ ਹੋ ਗਏ ਸੀ ਮੈਨੂੰ ਕੌਫੀ ਨੂੰ ਫੈਂਟਦਿਆਂ, ਤੇ ਕੌਫੀ ਵੇਖੋ ਕਿੰਨੀ ਵਧੀਆ ਝੱਗਦਾਰ ਹੋ ਗਈ ਆ। ਤੇ ਹੁਣ ਆਪਾਂ ਇਹਨਾਂ ਨੂੰ ਕੱਪ ਦੇ ਵਿੱਚ ਪਾ ਦੇਵਾਂਗੇ। ਵੇਖੋ ਤੁਸੀਂ ਕਿੰਨੀ ਵਧੀਆ ਹੋ ਗਈ ਹੈ ਝੱਗਦਾਰ। ਇੱਥੇ ਲੈ ਲਿਆ ਜੀ ਆਪਾਂ ਗਲਾਸ, ਤੇ ਇੱਥੇ ਲੈ ਲਿਆ ਆਪਾਂ ਕੌਫੀ ਸਿਰਪ, ਤੇ ਇਹ ਆਪਾਂ ਥੋੜ੍ਹਾ ਥੋੜ੍ਹਾ ਇਹਨੂੰ ਇਸ ਤਰ੍ਹਾਂ ਲਾ ਦੇਵਾਂਗੇ ਗਲਾਸ ਤੇ। ਤੇ ਹੁਣ ਆਪਾਂ ਇਹਦੇ ਵਿੱਚ ਪਹਿਲੇ ਸਭ ਤੋਂ ਪਹਿਲਾਂ ਕੌਫੀ ਪਾ ਦੇਵਾਂਗੇ। ਕੌਫੀ ਪਾ ਕੇ ਨਾਲ ਹੀ ਆਪਾਂ ਹੁਣ ਇਹਦੇ ਵਿੱਚ ਉੱਤੇ ਦੁੱਧ ਪਾ ਦੇਵਾਂਗੇ। ਉੱਪਰੋਂ ਦੀ ਫੇਰ ਆਪਾਂ ਕੌਫੀ ਪਾ ਦੇਵਾਂਗੇ। ਦੋ ਚਮਚੇ ਮੈਂ ਉੱਪਰ ਕੌਫੀ ਪਾ ਦਿੱਤੇ ਸੀ। ਤੇ ਕੌਫੀ ਨੂੰ ਆਪਾਂ ਹੁਣ ਮਿਕਸ ਕਰ ਦੇਵਾਂਗੇ। ਤੇ ਕੌਫੀ ਤੁਸੀਂ ਦੇਖ ਸਕਦੇ ਕਿੰਨੀ ਝੱਗਦਾਰ ਕੌਫੀ ਬਣ ਕੇ ਰੈਡੀ ਹੋ ਗਈ ਆ। ਕੌਫੀ ਵਰਗੀ ਆਪਣੀ ਕੌਫੀ ਤਿਆਰ ਆ। ਉਹਦੀ ਪਾ ਦੇਵਾਂਗੇ ਆਪਾਂ ਕੌਫੀ ਪਾਊਡਰ। ਕੱਪ ਆਪਾਂ ਸਿਰਪ ਵਾਲੀ ਕੌਫੀ ਤਿਆਰ ਕਰ ਲਈ, ਤੇ ਹੁਣ ਆਪਾਂ ਇੱਕ ਸਿੰਪਲ ਕੌਫੀ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਮੈਂ ਇੱਕ ਚਮਚਾ ਕੌਫੀ ਦਾ ਪਾਤਾ ਸੀ ਪਹਿਲੇ, ਤੇ ਹੁਣ ਆਪਾਂ ਦੁੱਧ ਨੂੰ ਪਾ ਦੇਵਾਂਗੇ। ਦੁੱਧ ਪਾ ਕੇ ਉੱਪਰੋਂ ਦੀ ਫੇਰ ਆਪਾਂ ਇਹਦੇ ਕੌਫੀ ਪਾ ਦੇਵਾਂਗੇ।
ਤੇ ਕੌਫੀ ਬਣ ਕੇ ਤਿਆਰ ਹੈ ਤੇ ਤੁਸੀਂ ਦੇਖ ਸਕਦੇ ਇਹ ਵਾਲੀ ਵੀ ਕੌਫੀ ਕਿੰਨੀ ਬਹੁਤ ਵਧੀਆ ਕੌਫੀ ਝੱਗ ਝੱਗ ਵਾਲੀ ਬਣ ਕੇ ਰੈਡੀ ਹੋ ਗਈ ਆ। ਤੇ ਜੇ ਤੁਹਾਨੂੰ ਸਾਡੇ ਕੌਫੀ ਦੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।